ਸਤਿ ਸ਼੍ਰੀ ਅਕਾਲ ਜੀ, ਹਮੇਸ਼ਾ ਹੈਲਥ ਕੇਅਰ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਉਹ ਆਪਣੇ ਯਾਰ ਮਿੱਤਰ ਨੂੰ ਸ਼ੇਅਰ ਜ਼ਰੂਰ ਕਰੋ ਜਿਹਨੂੰ ਉਲਟੀ ਬੱਤ ਹਰ ਵਕਤ ਰਹਿੰਦੀ ਹੈ, ਜਾਂ ਇਹ ਕਹਿ ਸਕਦੇ ਹਾਂ ਕਿ ਜਿਹਦੇ ਐਸਿਡ ਬਣਨੋਂ ਹਟਦਾ ਹੀ ਨਹੀਂਗਾ, ਤੇ ਜਾਂ ਜਿਹਨੂੰ ਪੇਟ ਦੀ ਗਰਮੀ ਜਾਂਦੀ ਹੋਈ ਨਹੀਂਗੀ, ਇਹ ਉਹਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨੂੰ ਇਹ ਆਰਾਮ ਮਿਲ ਸਕੇ। ਅੱਜ ਆਪਾਂ ਗੱਲ ਕਰਾਂਗੇ ਹਮੇਸ਼ਾ ਹੈਲਥ ਕੇਅਰ ਦੇ ਪ੍ਰੋਡਕਟ ਅਮਲ ਪਿੱਤ ਕੇਅਰ ਬਾਰੇ। ਹਮੇਸ਼ਾ ਹੈਲਥ ਕੇਅਰ ਦਾ ਜਿਹੜਾ ਪ੍ਰੋਡਕਟ ਹੈ ਅਮਲ ਪਿੱਤ ਕੇਅਰ, ਇਹ ਵੀਹ ਗੋਲੀਆਂ ਦੀ ਪੈਕਿੰਗ ਦੇ ਵਿੱਚ ਆਉਂਦਾ। ਅਤੇ ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਕਿਹੜੇ ਕਿਹੜੇ ਪਾਏ ਵੇ ਆ, ਸੌਂਫ ਹੈਗੀ ਆ, ਜਾਸਤੀ ਮਧੂ ਹੈਗੀ ਆ, ਅਵਿਪੱਤੀਕਰਾ ਚੂਰਨ ਹੈਗਾ, ਸ਼ੰਖ ਭਸਮ ਹੈਗਾ, ਕਪਰਦਿਕ ਭਸਮ ਹੈਗਾ, ਕਾਮਦੂਤ ਦਾ ਰਸ ਹੈਗਾ, ਮੁਕਤਾ ਸ਼ਕਤੀ ਭਸਮ ਹੈਗਾ, ਅਤੇ ਪ੍ਰੋਸੈਸ ਕੀਤਾ ਵਾ ਇਹਨੂੰ ਗਲਿਓ ਦੇ ਵਿੱਚ। ਅਤੇ ਹੁਣ ਆਪਾਂ ਗੱਲ ਕਰੀਏ ਵੀ ਇਹ ਹੋਰ ਕਿੱਥੇ ਕਿੱਥੇ ਕੰਮ ਕਰਦੀ ਹੈ। ਮਿਹਦੇ ਦੀ ਗਰਮੀ 'ਤੇ ਕੰਮ ਕਰਦੀ ਆ ਜੀ, ਅਲਸਰ 'ਤੇ ਕੰਮ ਕਰਦੀ ਆ, ਪੇਟ ਦਰਦ 'ਤੇ ਕੰਮ ਕਰਦੀ ਆ। ਓ ਟੀ ਪੀ ਟੀ ਦੇ ਵਿੱਚ ਡਾਇਰੈਕਟ ਨਹੀਂ ਕੰਮ ਕਰਦੀ ਹੁੰਦੀ। ਓ ਟੀ ਪੀ ਟੀ ਜਿਵੇਂ ਕਿ ਤੁਹਾਡੇ ਬਹੁਤ ਜ਼ਿਆਦਾ, ਤੁਸੀਂ ਕੋਈ ਵੀ ਲਿਵਰ ਟੋਨਿਕ ਲੈਂਦੇ ਹੋ ਤਾਂ ਨਾਲ ਇਹਦੀ ਵਰਤੋਂ ਕਰੋ ਤਾਂ ਓ ਟੀ ਪੀ ਟੀ ਜੇ ਠੀਕ ਹੋਣ ਦੀ ਸਪੀਡ ਆ ਉਹ ਤਿੰਨ ਚਾਰ ਗੁਣਾ ਵੱਧ ਜਾਂਦੀ ਆ। ਹੁਣ ਮੂੰਹ ਦੇ ਵਿੱਚ ਛਾਲੇ ਹੋਣ, ਉੱਥੇ ਬਹੁਤ ਜ਼ਿਆਦਾ ਕੰਮ ਕਰਦੀ ਹੈ, ਤਾਂ ਜਾਂ ਮੂੰਹ ਪੱਕਦਾ ਹੋਵੇ ਜਾਂ ਮੂੰਹ ਪੱਕਣੋਂ ਹਟਦਾ ਹੀ ਨਾ ਹੋਵੇ, ਇਹ ਪਰਮਾਨੈਂਟ ਹੀ ਹੱਲ ਹੈ ਇਹਦਾ। ਅਤੇ ਐਸਿਡ ਜਿਹਨੂੰ ਲਗਾਤਾਰ ਹੀ ਬਣਦਾ, ਜਾਂ ਜਿਹਨੂੰ ਡਾਕਟਰਾਂ ਨੇ ਕਹਿ ਤਾ ਵੀ ਤੈਨੂੰ ਤਾਂ ਅਲਸਰ ਦੀ ਕੰਡੀਸ਼ਨ ਹੋ ਗਈ ਹੈ, ਉੱਥੋਂ ਤੱਕ ਵੀ ਇਹ ਕੰਮ ਕਰਦੀ ਆ ਵੀ ਬਹੁਤ ਜ਼ਿਆਦਾ ਸੋਹਣਾ। ਜਾਂ ਜਿਹਨੂੰ ਬੱਤ ਹਰ ਵਕਤ ਆਉਂਦੇ ਰਹਿੰਦੇ ਆ, ਜਾਂ ਜਿਹਨੂੰ ਜਦੋਂ ਕੁਛ ਜਾਂ ਰੋਟੀ ਦੀ ਭੁੱਖ ਨਹੀਂ ਲੱਗਦੀ ਉਹਨੂੰ ਉਹਦੀ ਬੱਤ ਆ ਜਾਂਦੀ, ਉੱਥੇ ਵੀ ਬਹੁਤ ਸੋਹਣਾ ਕੰਮ ਕਰਦੀ ਹੈ। ਹੁਣ ਦੂਸਰੀ ਵੀ ਕਈ ਬੰਦੇ ਟੈਬਲੇਟ ਫਾਰਮ ਨਹੀਂ ਲੈ ਕੇ ਰਾਜੀ ਹੁੰਦੇ, ਤਾਂ ਉਹ ਉਹਦੇ ਵਾਸਤੇ ਇੱਕ ਲਿਕੁਇਡ ਹੈ। ਤਾਂ ਇਹਦੇ ਵਿੱਚ ਲਿਕੁਇਡ ਦੇ ਵਿੱਚ ਵੀ ਸੇਮ ਸਮਾਨ ਵੀ ਹੈਗਾ, ਪਰ ਉਹਦੇ ਨਾਲੋਂ ਕੁਛ ਚੀਜ਼ਾਂ ਐਕਸਟਰਾ ਹੁੰਦੀਆਂ, ਜਿਵੇਂ ਕੁਛ ਚੀਜ਼ਾਂ ਦਾ ਐਕਸਟਰੈਕਟ ਪਾਇਆ ਹੁੰਦਾ। ਉਹਦੇ ਇਨਗਰੀਡੀਐਂਟ ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ, ਬਿਲਕੁਲ ਸਾਫ਼-ਸਾਫ਼ ਨਜ਼ਰ ਆਉਂਦੇ ਹੋਣਗੇ, ਠੀਕ ਹੈ। ਤਾਂ ਇਹ ਵੀ ਬਹੁਤ ਸੋਹਣਾ ਰਿਜ਼ਲਟ ਹੈ। ਅਤੇ ਦੂਜੀ ਇਹਦੀ ਵੱਡੀ ਖਾਸੀਅਤ ਕੀ ਆ ਵੀ ਇਹ ਵਿਦਆਊਟ ਸ਼ੂਗਰ ਹੈ। ਤਾਂ ਇਹ ਮਾਰਕੀਟ ਦੇ ਵਿੱਚ ਆਲ ਪੰਜਾਬ ਅਵੇਲੇਬਲ ਹੈ, ਕਿਸੇ ਨੂੰ ਵੀ ਜ਼ਰੂਰਤ ਹੋਵੇ ਕਿਤੋਂ ਵੀ ਲੈ ਸਕਦਾ।